ਪਿਆਰੇ ਬੱਚਿਓ, Naani Diyan Baatan ਵਿੱਚ ਅੱਜ ਮੈਂ ਤੁਹਾਨੂੰ ਧੋਬੀ ਤੇ ਗਧਾ ਇਹ ਬਾਲ ਕਹਾਣੀ ਸੁਣਾਵਾਂਗੀ। ਇਹ ਐਸ ਅਸ਼ੋਕ ਭੌਰਾ ਜੀ ਨੇ ਲਿਖੀ ਹੋਈ ਹੈ ਤੇ ਸੁਣੋ ਕਹਾਣੀ ਧੋਬੀ ਤੇ ਗਧਾ। ਇੱਕ ਪਿੰਡ ਵਿੱਚ ਇੱਕ ਧੋਬੀ ਰਹਿੰਦਾ ਸੀ ਤੇ ਉਸ ਨੂੰ ਕੱਪੜੇ ਧੋਣ ਲਈ ਪਿੰਡ ਤੋਂ ਕਾਫੀ ਦੂਰ ਜਾਣਾ ਪੈਂਦਾ ਸੀ। ਕੱਪੜੇ ਇੰਨੇ ਧੋਣ ਲਈ ਆਉਂਦੇ ਸਨ ਕਿ ਉਹ ਚੁੱਕ ਕੇ ਦੂਜੀ ਥਾਂ ਨਹੀਂ ਲਿਜਾ ਸਕਦਾ ਸੀ। ਕਿਸੇ ਮਿੱਤਰ ਸੱਜਣ ਦੇ ਕਹਿਣ ਤੇ ਉਸ ਨੇ ਇੱਕ ਘੁਮਿਆਰ ਪਾਸੋਂ ਇੱਕ ਗਧਾ ਖਰੀਦ ਲਿਆ ਤਾਂ ਕਿ ਕੱਪੜਿਆਂ ਨੂੰ ਘਾਟ ਤੱਕ ਲਿਜਾਣ ਲਈ ਆਸਾਨੀ ਰਹੇ। ਉਹ ਸਵੇਰੇ ਹੀ ਗਧੇ ਤੇ ਕੱਪੜੇ ਲੱਦ ਕੇ ਤੁਰ ਪੈਂਦਾ ਤੇ ਸ਼ਾਮ ਨੂੰ ਘਰ ਵਾਪਸ ਪਰਤਦਾ। ਗਧਾ ਵਿਚਾਰਾ ਸਾਰਾ ਦਿਨ ਭੁੱਖਾ ਰਹਿੰਦਾ। ਧੋਬੀ ਬਹੁਤ ਚਲਾਕ ਸੀ। ਉਹ ਗਧੇ ਨੂੰ ਗੁਆਂਢੀ ਕਿਸਾਨ ਦੇ ਖੇਤਾਂ ਵਿੱਚ ਚਰਨ ਲਈ ਛੱਡ ਆਉਂਦਾ। ਗਧੇ ਨੇ ਕਿਸਾਨ ਦੇ ਖੇਤਾਂ ਵਿੱਚ ਬਹੁਤ ਉਜਾੜਾ ਪਾਇਆ। ਇੱਕ ਸ਼ਾਮ ਕਿਸਾਨ ਖੇਤ ਦੀ ਇੱਕ ਨੁੱਕਰੇ ਲੁੱਕ ਕੇ ਬੈਠ ਗਿਆ। ਜਿਉਂ ਹੀ ਗਧਾ ਖੇਤ ਵਿੱਚ ਵੜਿਆ, ਕਿਸਾਨ ਨੇ ਉਸ ਨੂੰ ਡਾਂਗਾਂ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਪਰ ਉਹ ਇਹ ਨਾ ਵੇਖ ਸਕਿਆ ਕਿ ਗਧੇ ਨੂੰ ਕੌਣ ਛੱਡ ਕੇ ਗਿਆ ਹੈ। ਵਿਚਾਰਾ ਗਧਾ ਖੂਬ ਮਾਰ ਖਾ ਕੇ ਖੇਤਾਂ ਵਿੱਚੋਂ ਬਾਹਰ ਨਿਕਲ ਗਿਆ। ਧੋਬੀ ਨੇ ਹੋਰ ਚਲਾਕੀ ਵਰਤੀ। ਹੁਣ ਉਹ ਗਧੇ ਨੂੰ ਪਿੰਡ ਦੇ ਦੂਜੇ ਪਾਸੇ ਖੇਤਾਂ ਵਿੱਚ ਛੱਡ ਆਉਂਦਾ ਤੇ ਤੜਕਸਾਰ ਜਾ ਕੇ ਲੈ ਆਉਂਦਾ। ਪਿੰਡ ਦੇ ਕਿਸਾਨ ਬਹੁਤ ਤੰਗ ਆ ਚੁੱਕੇ ਸਨ। ਉਹਨਾਂ ਨੂੰ ਇੱਕ ਰਾਤ ਪੂਰੀ ਜਾਗ ਕੇ ਕੱਟੀ। ਵਿਚਾਰਾ ਗਧਾ ਫਸ ਗਿਆ ਤੇ ਉਹਨਾਂ ਕੁੱਟ-ਕੁੱਟ ਕੇ ਉਸ ਦੀ ਚਮੜੀ ਉਧੇੜ ਦਿੱਤੀ। ਪਰ ਧੋਬੀ ਫਿਰ ਵੀ ਆਪਣੀ ਚਲਾਕੀ ਤੋਂ ਬਾਜ਼ ਨਾ ਆਇਆ। ਇੱਕ ਦਿਨ ਉਸਨੇ ਇੱਕ ਹੋਰ ਜੁਗਤ ਬਣਾਈ। ਕਿਧਰੋਂ ਧੋਬੀ ਨੇ ਸ਼ੇਰ ਦੀ ਖੱਲ ਲਿਆ ਕੇ ਗਧੇ ਨੂੰ ਪਹਿਨਾ ਦਿੱਤੀ ਤੇ ਗਧੇ ਨੂੰ ਫਿਰ ਖੇਤਾਂ ਵਿੱਚ ਛੱਡ ਦਿੱਤਾ। ਸਾਰੇ ਕਿਸਾਨ ਡਰ ਗਏ, ਕਿਉਂਕਿ ਉਹ ਸਮਝਦੇ ਸਨ ਕਿ ਸ਼ਾਇਦ ਉਹਨਾਂ ਦੇ ਖੇਤਾਂ ਵਿੱਚ ਸ਼ੇਰ ਆ ਗਿਆ ਹੈ। ਕਿਸਾਨਾਂ ਨੇ ਮਿਹਨਤ ਨਾਲ ਉਗਾਈ ਫਸਲ ਅੱਖੀਂ ਉੱਜੜਦੀ ਵੇਖੀ, ਪਰ ਉਹ ਕਰ ਕੁਝ ਨਹੀਂ ਸਕਦੇ ਸਨ। ਉਹ ਸਭ ਕੁਝ ਜਰਦੇ ਗਏ। ਇੱਕ ਦਿਨ ਗਧਾ ਜਦੋਂ ਪੂਰੀ ਤਰ੍ਹਾਂ ਰੱਜ ਗਿਆ ਤਾਂ ਉਹ ਆਪਣੀ ਆਦਤ ਅਨੁਸਾਰ ਧਰਤੀ ਤੇ ਲੇਟ ਕੇ ਹੀ ਕੈਂ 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 ਕਰਕੇ ਹੀਂਗਣ ਲੱਗ ਪਿਆ। ਕਿਸਾਨ ਸਮਝ ਗਏ ਕਿ ਇਹ ਤਾਂ ਕੋਈ ਗਧਾ ਹੈ। ਉਹਨਾਂ ਨੇ ਉਸ ਨੂੰ ਫੜ ਲਿਆ ਤੇ ਜਦੋਂ ਖੱਲ ਉਤਾਰ ਕੇ ਵੇਖਿਆ ਤਾਂ ਉਹ ਸੱਚਮੁੱਚ ਹੀ ਗਧਾ ਸੀ। ਉਹਨਾਂ ਨੇ ਉਸ ਨੂੰ ਬੰਨ੍ਹ ਲਿਆ ਤੇ ਪਿੰਡ ਵਿੱਚ ਢੰਡੋਰਾ ਫੇਰ ਦਿੱਤਾ ਕਿ ਜਿਸ ਦਾ ਵੀ ਇਹ ਗਧਾ ਹੋਵੇ, ਆ ਕੇ ਲੈ ਜਾਵੇ। ਜਦੋਂ ਘੁਮਿਆਰ ਕੋਲ ਆਇਆ ਤਾਂ ਉਸਨੇ ਪਛਾਣ ਲਿਆ ਕਿ ਇਹ ਗਧਾ ਤਾਂ ਉਸਦਾ ਹੀ ਹੈ। ਉਸ ਨੇ ਇਸ ਨੂੰ ਧੋਬੀ ਕੋਲ ਵੇਚਿਆ ਸੀ। ਧੋਬੀ ਨੂੰ ਸੱਦ ਲਿਆ ਤੇ ਉਸਨੇ ਆਪਣਾ ਜੁਰਮ ਮੰਨ ਲਿਆ ਕਿ ਉਸਨੇ ਹੀ ਇਸ ਗਧੇ ਤੇ ਸ਼ੇਰ ਦੀ ਖੱਲ ਪਵਾ ਕੇ ਖੇਤਾਂ ਵਿੱਚ ਭੇਜਿਆ ਸੀ।
ਦੂਸਰੇ ਦਿਨ ਕੁਝ ਸਿਆਣੇ ਲੋਕਾਂ ਦਾ ਇਕੱਠ ਹੋਇਆ। ਕਈਆਂ ਨੇ ਧੋਬੀ ਨੂੰ ਪਿੰਡੋਂ ਬਾਹਰ ਕੱਢਣ ਦਾ ਸੁਝਾਅ ਦਿੱਤਾ। ਧੋਬੀ ਪਰਿਆਂ ਵਿੱਚ ਨੀਵੀਂ ਪਾ ਕੇ ਬੈਠਾ ਸੀ। ਕਈ ਸਿਆਣੇ ਬੰਦਿਆਂ ਨੂੰ ਉਸ ਤੇ ਤਰਸ ਆ ਗਿਆ ਕਿ ਇਸ ਵਿਚਾਰੇ ਦਾ ਵਸਿਆ ਘਰ ਨਾ ਉਜੜ ਜਾਵੇ। ਧੋਬੀ ਨੂੰ 100 ਰੁਪਈਆ ਜੁਰਮਾਨਾ ਕਰਕੇ ਸਾਰੇ ਪਿੰਡ ਤੋਂ ਮੁਆਫੀ ਮੰਗਣ ਲਈ ਕਿਹਾ ਗਿਆ। ਧੋਬੀ ਨੇ 100 ਰੁਪਇਆ ਦੇ ਕੇ ਸਾਰੇ ਪਿੰਡ ਤੋਂ ਮੁਆਫੀ ਮੰਗੀ। ਹੁਣ ਉਸ ਨੂੰ ਅਕਲ ਆ ਗਈ ਸੀ। ਹਾਂ ਬੱਚੋ, ਇਹ ਸੀਗੀ ਕਹਾਣੀ, ਹਾਂ, ਧੋਬੀ ਤੇ ਗਧਾ। ਤੇ ਦੁਬਾਰਾ ਫਿਰ ਮਿਲਾਂਗੇ ਆਪਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਬੱਚਿਓ।